ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mandeep Kaur ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube channel audio book by Mandeep Kaur ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੇ ਸਮੇਂ ਤੋਂ ਪਹਿਲਾਂ ਦੇ ਹਾਲਾਤ ਪਾਰਟ ਟੂ ਬਾਰੇ। ਹਿੰਦੂ ਖਾਸ ਕਰਕੇ ਧਾਰਮਿਕ ਰੁਚੀ ਵਾਲੇ ਬੰਦੇ ਤੁਰੇ ਆਏ ਹਨ। ਹਿੰਦੁਸਤਾਨ ਕਈ ਧਰਮਾਂ ਅਤੇ ਕਈ ਧਾਰਮਿਕ ਫਲਸਫਿਆਂ ਦੀ ਜਨਮ ਭੂਮੀ ਹੈ। ਉਸ ਪੁਰਾਤਨ ਸਮੇਂ ਜਦ ਕਿ ਬਾਕੀ ਦੁਨੀਆ ਵਹਿਸ਼ੀ ਜਾਂ ਜੰਗਲੀ ਹਾਲਾਤ ਵਿੱਚ ਸੀ, ਹਿੰਦੁਸਤਾਨ ਵਿੱਚ ਹਿੰਦੂਆਂ ਨੂੰ ਉੱਚੇ ਦਰਜੇ ਦੀ ਸੱਭਿਅਤਾ ਦਾ ਮਾਣ ਪ੍ਰਾਪਤ ਸੀ। ਪਰ ਮੰਦੇ ਭਾਗਾਂ ਨੂੰ ਹਿੰਦੂ ਬਰਾਬਰੀ ਬਰਾਦਰੀ ਪੁਰਾਤਨ ਸਮੇਂ ਹੀ ਗਲਤ ਰਾਹੇ ਪੈ ਗਏ। ਹਿੰਦੂ ਵਿਦਵਾਨ ਬ੍ਰਾਹਮਣਾਂ ਨੇ ਇੱਕ ਅਨੋਖੀ ਕੰਮ ਦੀ ਵੰਡ ਦੀ ਵਿਉਂਤ ਸੋਚੀ। ਆਪਣੇ ਆਪ ਲਈ ਕਾਫ਼ੀ ਵਿਹਲ ਤੇ ਸੁਖਾਲ ਦਾ ਪ੍ਰਬੰਧ ਕਰਨ ਦੇ ਖ਼ਿਆਲ ਨਾਲ ਉਹਨਾਂ ਨੇ ਵਰਨ ਆਸ਼ਰਮ ਦੇ ਸਿਲਸਿਲੇ ਦੀ ਘਾੜਤ ਘੜੀ। ਵੈਰੀਆਂ ਨਾਲ ਲੜਨ ਤੇ ਜ਼ਿੰਦਗੀ ਦੀਆਂ ਜ਼ਰੂਰੀ ਲੋੜਾਂ ਨੂੰ ਪੂਰੀਆਂ ਕਰਨ ਦਾ ਸਮਾਨ ਪੈਦਾ ਕਰਨ ਦੇ ਸਖ਼ਤ ਅਤੇ ਖ਼ਤਰੇ ਭਰੇ ਕੰਮ ਉਹਨਾਂ ਨੇ ਹੋਰਨਾਂ ਦੇ ਹਵਾਲੇ ਕਰ ਦਿੱਤੇ। ਬ੍ਰਾਹਮਣਾਂ ਨੇ ਆਪਣੇ ਜ਼ਿੰਮੇ ਇਹ ਕੰਮ ਲਿਆ ਕਿ ਅਸੀਂ ਯੋਧਿਆਂ, ਕਿਰਤੀਆਂ, ਕਿਸਾਨਾਂ ਅਤੇ ਕੰਮੀਆਂ ਦੀ ਥਾਂ ਅਤੇ ਉਹਨਾਂ ਵੱਲੋਂ ਅਰਦਾਸਾਂ ਤੇ ਪੂਜਾ ਕਰਿਆ ਕਰਾਂਗੇ। ਜਿਹੜਾ ਵਿਹਲ ਉਹਨਾਂ ਨੂੰ ਇਸ ਤਰ੍ਹਾਂ ਮਿਲਿਆ, ਉਸ ਨੂੰ ਉਹਨਾਂ ਨੇ ਪੂਜਾ ਦੀਆਂ ਅਜਿਹੀਆਂ ਗੁੰਝਲਦਾਰ ਰਸਮਾਂ ਘੜਨ ਵਿੱਚ ਖਰਚ ਕੀਤਾ, ਜੋ ਉਹਨਾਂ ਤੋਂ ਬਿਨਾਂ ਹੋਰ ਕੋਈ ਅਦਾ ਹੀ ਨਾ ਕਰ ਸਕੇ। ਇਸ ਵਰਨ ਆਸ਼ਰਮ ਦਾ ਸਭ ਤੋਂ ਭੈੜਾ ਲੱਛਣ ਇਹ ਸੀ ਕਿ ਜਨਤਾ ਦਾ ਬਹੁਤ ਵੱਡਾ ਹਿੱਸਾ ਧਰਮ ਤੇ ਅਰਦਾਸ ਦੇ ਧਰਵਾਸ ਤੋਂ ਅਤੇ ਈਸ਼ਵਰ ਤੇ ਦੇਵਤਿਆਂ ਦੀ ਸਿੱਧੀ ਪੂਜਾ ਦੇ ਹੱਕ ਤੋਂ ਵਾਂਝਿਆ ਗਿਆ। ਰੱਬ ਉਹਨਾਂ ਲਈ ਨਹੀਂ ਸੀ। ਧਰਮ ਨਾਲ ਉਹਨਾਂ ਦੇ ਕੋਈ ਵਾਸਤਾ ਨਹੀਂ ਸੀ। ਉਹਨਾਂ ਨੂੰ ਪਵਿੱਤਰ ਭਜਨ ਸੁਣਨ ਜਾਂ ਮੰਦਰਾਂ ਤੇ ਠਾਕਰਾਂ ਦੇ ਨੇੜੇ ਜਾਣ ਦੀ ਵੀ ਖੁੱਲ੍ਹ ਨਹੀਂ ਸੀ। ਇਹਨਾਂ ਬਦਨਸੀਬ ਬੰਦਿਆਂ ਵਿੱਚੋਂ ਜੇ ਕੋਈ ਇਹਨਾਂ ਨੇਮਾਂ ਦੀ ਉਲੰਘਣਾ ਕਰਦਾ ਸੀ ਤਾਂ ਉਸ ਨੂੰ ਸਖ਼ਤ ਸਜ਼ਾ ਮਿਲਦੀ ਸੀ। ਉਹਨਾਂ ਨੂੰ ਵੱਡੀਆਂ ਜਾਤਾਂ ਦੀ ਸੇਵਾ ਕਰਨ ਉੱਪਰ ਹੀ ਸੰਤੁਸ਼ਟ ਰਹਿਣਾ ਪੈਂਦਾ ਸੀ। ਉਹਨਾਂ ਦਾ ਪਰਛਾਵਾਂ ਪੈਣ ਨਾਲ ਵੀ ਉੱਚੀਆਂ ਜਾਤਾਂ ਵਾਲੇ ਪਿੱਟੇ ਜਾਂਦੇ ਸਨ। ਸ਼ੂਦਰਾਂ ਵਿਚਾਰਿਆਂ ਦੀ ਅਜਿਹੀ ਭੈੜੀ ਦਸ਼ਾ ਸੀ। ਵੈਸ਼ਾਂ ਦੀ ਹਾਲਤ ਜ਼ਰਾ ਕੁ ਚੰਗੀ ਸੀ। ਉਹਨਾਂ ਨੂੰ ਵੀ ਹੋਰਨਾਂ ਦੀ ਖਾਤਰ ਮਿਹਨਤ ਕਰਨੀ ਤੇ ਜ਼ਫ਼ਰ ਝੱਲਣੇ ਪੈਂਦੇ ਸਨ। ਉਹਨਾਂ ਨੂੰ ਵੀ ਧਾਰਮਿਕ ਗ੍ਰੰਥ ਪੜ੍ਹਨ ਦੀ ਆਗਿਆ ਨਹੀਂ ਸੀ। ਇਹ ਕੰਮ ਕਰਨ ਦੀ ਥਾਂ ਬ੍ਰਾਹਮਣ ਉਹਨਾਂ ਦੀ ਥਾਂ ਬ੍ਰਾਹਮਣ ਕਰਦੇ ਸਨ। ਇਸ ਤਰ੍ਹਾਂ ਜਾਤ-ਪਾਤ ਦਾ ਭੇਦ ਬਹੁਤ ਸਾਰੀ ਬਦੀ ਤੇ ਸਖ਼ਤੀ ਅਤੇ ਕਈ ਤਰ੍ਹਾਂ ਦੇ ਜ਼ਬਰ ਦਾ ਕਾਰਨ ਬਣਿਆ। ਗੁਰੂ ਨਾਨਕ ਦੇਵ ਜੀ ਦੇ ਸਮੇਂ ਹਿੰਦੂ ਧਰਮ ਨੀਵੀਂ ਤੋਂ ਨੀਵੀਂ ਹਾਲਤ ਤੱਕ ਪੁੱਜ ਚੁੱਕਿਆ ਸੀ। ਇਸ ਧਰਮ ਦੀ ਅਸਲ ਰੂਹ ਮਰ ਚੁੱਕੀ ਸੀ ਅਤੇ ਇਸ ਦੀ ਥਾਂ ਸਹਿਜੇ-ਸਹਿਜੇ ਬ੍ਰਾਹਮਣਾਂ ਦੀਆਂ ਰੁਚੀਆਂ ਰਚੀਆਂ ਹੋਈਆਂ ਧਾਰਮਿਕ ਰਸਮਾਂ ਤੇ ਪੂਜਾ ਦੇ ਤਰੀਕਿਆਂ ਨੇ ਲੈ ਲਈ ਸੀ। ਧਰਮ ਇੱਕ ਮਖੌਲ ਬਣ ਚੁੱਕਿਆ ਸੀ। ਖ਼ਾਸ ਤਰੀਕਿਆਂ ਨਾਲ ਇਸ਼ਨਾਨ ਕਰਨ, ਮੱਥੇ ਉੱਪਰ ਖ਼ਾਸ ਤਰ੍ਹਾਂ ਦੇ ਤਿਲਕ ਲਾਉਣ ਅਤੇ ਅਜਿਹੇ ਹੋਰ ਜ਼ਾਹਰਦਾਰੀ ਦੇ ਕੰਮਾਂ ਨੂੰ ਹੀ ਧਰਮ ਸਮਝਿਆ ਜਾਂਦਾ ਸੀ। ਜਿੱਥੇ ਕਿਤੇ ਬੁੱਤ ਬਚੇ ਰਹਿ ਗਏ ਸਨ, ਉਹਨਾਂ ਦੀ ਪੂਜਾ, ਗੰਗਾ ਤੇ ਹੋਰ ਤੀਰਥਾਂ ਦੀ ਯਾਤਰਾ, ਜਿੱਥੇ ਕਿਤੇ ਇਸ ਦੀ ਖੁੱਲ੍ਹ ਸੀ, ਵਿਆਹ ਤੇ ਸੰਸਕਾਰ ਆਦਿਕ ਰਸਮਾਂ ਦਾ ਪੂਰਾ ਕਰਨਾ, ਬ੍ਰਾਹਮਣਾਂ ਦੇ ਹੁਕਮ ਤੇ ਫ਼ੈਸਲੇ ਮੰਨਣਾ ਅਤੇ ਉਹਨਾਂ ਨੂੰ ਚੰਗੀ-ਚੋਖੀ ਭੇਟ ਚਾੜ੍ਹਨੀ, ਇਹ ਕੁਝ ਹੀ ਉਸ ਵੇਲੇ ਦਾ ਹਿੰਦੂ ਧਰਮ ਸਮਝਿਆ ਜਾਂਦਾ ਸੀ, ਜਿਹੜਾ ਆਮ ਜਨਤਾ ਵਿੱਚ ਪ੍ਰਚੱਲਤ ਸੀ। ਜ਼ਿਕਰ ਉੱਪਰ ਦੱਸੇ ਆਏ ਹਾਂ। ਬ੍ਰਾਹਮਣਾਂ ਨੇ ਆਪਣੇ ਆਪ ਨੂੰ ਧਾਰਮਿਕ ਆਗੂਆਂ ਦੀ ਪਦਵੀ ਦੇ ਲਈ ਸੀ ਅਤੇ ਧਰਮ ਦੇ ਨੇਮ ਦੇ ਰਾਖੇ ਤੇ ਠੇਕੇਦਾਰ ਸਥਾਪਨ ਕਰ ਲਿਆ ਸੀ। ਉਹ ਆਪਣੇ ਆਪ ਨੂੰ ਰੱਬ ਦੀ ਖ਼ਾਸ ਨਿਵਾਜੀ ਹੋਈ ਵਿਸ਼ੇਸ਼ ਅਧਿਕਾਰੀ ਸ਼੍ਰੇਣੀ ਸਮਝਦੇ ਸਨ। ਉਹਨਾਂ ਨੇ ਆਪਣੇ ਆਪ ਨੂੰ ਕੇਵਲ ਧਰਮ ਦੇ ਰਖਵਾਲੇ ਹੀ ਸਥਾਪਿਤ ਨਹੀਂ ਸੀ ਕਰ ਲਿਆ, ਸਗੋਂ ਧਰਮ ਤੇ ਧਾਰਮਿਕ ਗਿਆਨ ਦੇ ਦਾਤੇ ਵੀ। ਪਵਿੱਤਰ ਗ੍ਰੰਥਾਂ ਦਾ ਪਾਠ ਵਿਚਾਰ ਕੇਵਲ ਉਹ ਹੀ ਕਰ ਸਕਦੇ ਸਨ। ਉਹਨਾਂ ਦੇ ਅਨੁਮਾਨ ਅਨੁਸਾਰ ਆਮ ਲੋਕ ਬੌਧਿਕ ਤੇ ਧਾਰਮਿਕ ਤੌਰ 'ਤੇ ਨੀਵੇਂ ਦਰਜੇ ਦੇ ਸਨ ਅਤੇ ਉਹਨਾਂ ਵਿੱਚ ਧਾਰਮਿਕ ਗ੍ਰੰਥ ਸਮਝਣ ਜੋਗੀ ਦਿਮਾਗ਼ੀ ਸ਼ਕਤੀ ਹੀ ਨਹੀਂ ਸੀ। ਪਰ ਬ੍ਰਾਹਮਣਾਂ ਵਿੱਚ ਵੀ ਧਰਮ ਦੀ ਅਸਲੀ ਰੂਹ ਨਹੀਂ ਸੀ ਰਹਿ ਗਈ। ਉਹਨਾਂ ਵਿੱਚੋਂ ਕਈਆਂ ਨੂੰ ਧਾਰਮਿਕ ਪੁਸਤਕਾਂ ਅਜੇ ਵੀ ਕੰਠ ਸਨ, ਪਰ ਜਿਹੜੇ ਧਾਰਮਿਕ ਮੰਤਰ ਉਹ ਮੁਕਤੀ ਦੀ ਆਸ ਵਿੱਚ ਰੋਜ਼ ਉਚਾਰਦੇ ਸਨ, ਉਹਨਾਂ ਦੇ ਨਾ ਹੀ ਉਹ ਅਰਥ ਜਾਣਦੇ ਸਨ ਤੇ ਨਾ ਹੀ ਉਹਨਾਂ ਦੀ ਸਿੱਖਿਆ ਅਨੁਸਾਰ ਉਹ ਆਪਣੇ ਜੀਵਨ ਨੂੰ ਹੀ ਢਾਲਦੇ ਸਨ। ਬਹੁਤੀ ਵੇਰ ਉਹਨਾਂ ਦੇ ਅਮਲੀ ਜੀਵਨ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੀ ਸਿੱਖਿਆ ਦੇ ਐਨ ਉਲਟ ਹੁੰਦੇ ਸਨ। ਉਹ ਅਖ਼ਲਾਕੀ ਅਤੇ ਰੂਹਾਨੀ ਦੋਵੇਂ ਤਰ੍ਹਾਂ ਡਿੱਗ ਚੁੱਕੇ ਸਨ। ਫਿਰ ਵੀ ਉਹਨਾਂ ਦਾ ਦਾਅਵਾ ਸੀ ਕਿ ਇਨਸਾਨਾਂ ਉੱਤੇ ਮਿਹਰ ਕਰਕੇ ਗੱਫੇ ਦੇਣ ਜਾਂ ਇਹਨਾਂ ਦੇ ਸਿਰ 'ਤੇ ਰਹੀ ਬਿਪਤਾ ਨੂੰ ਟਾਲਣ ਵਾਸਤੇ ਤੇਤੀ ਕਰੋੜ ਦੇਵੀ-ਦੇਵਤਿਆਂ ਦੇ ਹਜ਼ੂਰ ਅਰਦਾਸ ਕਰਨੀ ਕੇਵਲ ਸਾਡਾ ਹੀ ਹੱਕ ਹੈ। ਦੇਵੀ-ਦੇਵਤੇ ਸਾਡੀ ਸਲਾਹ ਬਗ਼ੈਰ ਕਿਸੇ ਪ੍ਰਾਣੀ ਉੱਪਰ ਰੱਤੀ ਭਰ ਦਇਆ ਕਰਨ ਨੂੰ ਤਿਆਰ ਨਹੀਂ। ਇੱਥੇ ਹੀ ਬੱਸ ਨਹੀਂ ਸੀ। ਬ੍ਰਾਹਮਣ ਲੋਕ ਇਹ ਵੀ ਦਾਅਵਾ ਕਰਦੇ ਸਨ ਕਿ ਇਸ ਜਗਤ ਵਿੱਚੋਂ ਅਗਲੀ ਦੁਨੀਆਂ ਵਿੱਚ ਜੋ ਚੀਜ਼ ਘੱਲਣੀ ਹੋਵੇ, ਉਹ ਸਾਡੇ ਸਰੀਰ ਰਾਹੀਂ ਘੱਲੀ ਜਾ ਸਕਦੀ ਹੈ। ਉਹ ਦੋਹਾਂ ਜਹਾਨਾਂ ਵਿਚਕਾਰ ਢੋਆ-ਢੁਆਈ ਦੇ ਵਸੀਲੇ ਜਾਂ ਜਹਾਜ਼ ਦਾ ਕੰਮ ਦਿੰਦੇ ਸਨ। ਇਸ ਹੈਸੀਅਤ ਵਿੱਚ ਉਹ ਖੀਰ, ਪੂੜੇ ਤੇ ਪੇੜੇ ਖਾਂਦੇ ਅਤੇ ਸੁੰਦਰ ਕੀਮਤੀ ਪੁਸ਼ਾਕਾਂ ਤੇ ਗਹਿਣੇ ਪਹਿਨਦੇ ਸਨ ਅਤੇ ਸ਼ਰਧਾਲੂ ਪਰ ਬੁੱਧੂ ਤੇ ਭਰਮਾਂ ਭਰੇ ਲੋਕਾਂ ਨੂੰ ਕਹਿ ਦਿੰਦੇ ਸਨ, ਇਹ ਸਭ ਉੱਤਮ ਵਸਤੂਆਂ ਤੁਹਾਡੇ ਵੱਡੇ-ਵਡੇਰਿਆਂ ਨੂੰ ਪੁੱਜ ਗਈਆਂ ਹਨ, ਉਹ ਬੜੇ ਪ੍ਰਸੰਨ ਹੋਏ ਹਨ। ਇਸ ਭਾਰ ਢੁਆਈ ਦੀ ਸੇਵਾ ਕਰਨ ਬਦਲੇ ਉਹ ਭਾੜਾ ਵੀ ਚੋਖਾ ਲੈਂਦੇ ਸਨ।
ਮਾਮਲਿਆਂ ਦੀ ਇਸ ਹਾਲਤ ਦੇ, ਜੋ ਸਹਿਜੇ-ਸਹਿਜੇ ਹੋਂਦ ਵਿੱਚ ਆਈ ਸੀ, ਘੱਟੋ-ਘੱਟ ਤਿੰਨ ਉੱਘੇ ਸਿੱਟੇ ਨਿਕਲੇ ਸਨ। ਆਮ ਜਨਤਾ ਧਰਮਹੀਣ ਹੋ ਕੇ ਧਾਰਮਿਕ ਖੁਰਾਕ ਤੋਂ ਵਾਂਝੀ ਜਾ ਰਹੀ ਸੀ। ਇੱਕ ਹੰਕਾਰ ਭਰੀ, ਆਪਣੇ ਆਪ ਨੂੰ ਉੱਚੀ-ਸੁੱਚੀ ਸਮਝਣ ਵਾਲੀ ਅਤੇ ਹੋਰਨਾਂ ਉੱਪਰ ਕਰੜਾ ਹੁਕਮ ਕਰਨ ਵਾਲੀ ਸ਼੍ਰੇਣੀ ਕਾਇਮ ਹੋ ਗਈ ਸੀ ਅਤੇ ਹਿੰਦੂ ਕੌਮ ਬਹੁਤ ਸਾਰੇ ਅਜਿਹੇ ਫ਼ਿਰਕਿਆਂ ਵਿੱਚ ਵੰਡੀ ਗਈ ਸੀ, ਜਿਹੜੇ ਬਹੁਤੀ ਵੇਰ ਇੱਕ ਦੂਜੇ ਦੇ ਵਿਰੁੱਧ ਅਤੇ ਈਰਖਾਵਾਨ ਹੁੰਦੇ ਸਨ। ਇਸ ਤਰ੍ਹਾਂ ਧਰਮ ਲੋਕਾਂ ਨੂੰ ਇੱਕ ਜਾਨ ਕਰਨ ਤੇ ਉਹਨਾਂ ਨੂੰ ਅਖ਼ਲਾਕੀ ਤੇ ਰੂਹਾਨੀ ਤੌਰ 'ਤੇ ਉੱਚਿਆਂ ਕਰਨ ਦੀ ਥਾਂ ਦਿਮਾਗੀ ਤੇ ਰੂਹਾਨੀ ਗੁਲਾਮੀ ਤੇ ਅਖ਼ਲਾਕੀ ਗਿਰਾਵਟ ਪੈਦਾ ਕਰਨ ਅਤੇ ਹਿੰਦੂ ਬਰਾਦਰੀ ਨੂੰ ਪਾੜਨ ਦਾ ਵਸੀਲਾ ਬਣ ਗਿਆ। ਜਿੱਥੇ ਬ੍ਰਾਹਮਣਾਂ ਨੇ ਧਾਰਮਿਕ ਵਿੱਦਿਆ ਕੇਵਲ ਆਪਣੇ ਪਾਸ ਰੱਖੀ ਅਤੇ ਇਸ ਤਰ੍ਹਾਂ ਹਿੰਦੂ ਬਰਾਦਰੀ ਨੂੰ ਅਖ਼ਲਾਕੀ ਤੇ ਰੂਹਾਨੀ ਗਿਰਾਵਟ ਦਾ ਸ਼ਿਕਾਰ ਬਣਾਇਆ, ਉੱਥੇ ਯੋਧਿਆਂ ਦੀ ਸ਼੍ਰੇਣੀ ਕਸ਼ੱਤਰੀਆਂ ਨੇ ਵੀ ਮੁਸਲਮਾਨੀ ਰਾਜ ਕਾਇਮ ਹੋ ਜਾਣ ਮਗਰੋਂ ਜੋ ਕੁਝ ਕੀਤਾ, ਉਹ ਬੜਾ ਹੀ ਹਾਨੀਕਾਰਕ ਸਾਬਤ ਹੋਇਆ। ਇੱਕ-ਇੱਕ ਕਰਕੇ ਉਹ ਮੁਸਲਮਾਨ ਹਮਲਾਵਰਾਂ ਤੋਂ ਹਾਰ ਖਾ ਚੁੱਕੇ ਸਨ। ਹੋਰ ਰਾਹ ਕੋਈ ਨਾ ਲੱਭਦਾ ਜਾਣ ਕਰਕੇ ਉਹਨਾਂ ਨੇ ਮੁਸਲਮਾਨਾਂ ਹਾਕਮਾਂ ਦਾ ਪੱਕਾ ਸਾਥ ਦੇਣ ਦਾ ਫ਼ੈਸਲਾ ਕਰ ਲਿਆ। ਆਪਣੇ ਆਪ ਨੂੰ ਉੱਚੇ ਖ਼ਾਨਦਾਨੀ ਲੋਕ ਸਮਝਣ ਕਰਕੇ ਉਹ ਆਮ ਲੋਕਾਂ ਨੂੰ ਨੀਵੇਂ, ਹੀਣੇ ਗਿਣਦੇ ਸਨ। ਆਮ ਜਨਤਾ ਵਾਸਤੇ ਉਹਨਾਂ ਦੇ ਦਿਲਾਂ ਵਿੱਚ ਕੋਈ ਹਮਦਰਦੀ ਨਹੀਂ ਸੀ। ਆਪਣੇ ਆਪ ਨੂੰ ਉੱਚੇ ਖ਼ਾਨਦਾਨੀ ਲੋਕ ਸਮਝਣ ਕਰਕੇ ਉਹ ਆਮ ਲੋਕਾਂ ਨੂੰ ਨੀਵੇਂ, ਹੀਣੇ ਗਿਣਦੇ ਸਨ। ਆਮ ਜਨਤਾ ਵਾਸਤੇ ਉਹਨਾਂ ਦੇ ਦਿਲਾਂ ਵਿੱਚ ਕੋਈ ਹਮਦਰਦੀ ਨਹੀਂ ਸੀ। ਸਗੋਂ ਉਹਨਾਂ ਨੇ ਮੁਸਲਮਾਨ ਹਾਕਮਾਂ ਨਾਲ ਰਲ ਕੇ ਹਿੰਦੂ ਜਨਤਾ ਨੂੰ ਲੁੱਟਣ-ਕੁੱਟਣ ਦਾ ਕੰਮ ਕੀਤਾ। ਉਹ ਆਪੋ ਵਿੱਚ ਪਾਟੇ ਹੋਏ ਅਤੇ ਇੱਕ ਦੂਜੇ ਵਿਰੁੱਧ ਈਰਖਾ ਨਾਲ ਭਰੇ ਹੋਏ ਸਨ। ਇਸ ਕਰਕੇ ਉਹ ਹਮਲਾਵਰਾਂ ਦਾ ਰਲ ਕੇ ਡਟ ਕੇ ਟਾਕਰਾ ਨਾ ਕਰ ਸਕੇ। ਇਸ ਤਰ੍ਹਾਂ ਉਹਨਾਂ ਨੇ ਆਪਣੇ ਦੇਸ਼ ਨੂੰ ਮੁਸਲਮਾਨਾਂ ਦੇ ਹਵਾਲੇ ਹੋਣ ਦਿੱਤਾ ਸੀ। ਜਦ ਉਹਨਾਂ ਵਿੱਚੋਂ ਕੋਈ ਧਿਰ ਮੁਸਲਮਾਨ ਹਮਲਾਵਰਾਂ ਤੋਂ ਭਾਜ ਖਾਂਦੀ ਸੀ ਤਾਂ ਬਾਕੀ ਦੇ ਕੱਛਾਂ ਮਾਰਦੇ ਸਨ। ਇਸ ਹਾਲਤ ਨੇ ਉਹਨਾਂ ਨੂੰ ਹੋਰ ਵੀ ਨੀਵਿਆਂ ਕਰ ਦਿੱਤਾ। ਉਹ ਕਮਜ਼ੋਰ ਹੋ ਗਏ ਅਤੇ ਸਰੀਰਕ, ਮਾਨਸਿਕ, ਅਖ਼ਲਾਕੀ ਅਤੇ ਰੂਹਾਨੀ ਸਭ ਪਾਸਿਆਂ ਤੋਂ ਹੀਣੇ ਹੋ ਗਏ। ਆਜ਼ਾਦੀ ਤੇ ਸੁਤੰਤਰਤਾ ਦਾ ਖ਼ਿਆਲ ਉਹਨਾਂ ਦੇ ਦਿਲਾਂ ਵਿੱਚ ਕਦੇ ਸਰਕਿਆ-ਫੜਕਿਆ ਹੀ ਨਹੀਂ ਸੀ। ਉਹ ਮੁਸਲਮਾਨਾਂ ਦੇ ਜੂਲੇ ਹੇਠ ਰਹਿਣ ਵਿੱਚ ਖੁਸ਼ ਸਨ, ਕਿਉਂਕਿ ਇਸ ਤਰ੍ਹਾਂ ਨਾਲ ਉਹ ਆਪਣੀਆਂ ਪਦਵੀਆਂ ਤੇ ਮਿਲਖਾਂ ਦੀ ਮੌਜ ਮਾਣ ਸਕਦੇ ਸਨ। ਉਹ ਮੁਸਲਮਾਨਾਂ ਦੀ ਜਾਬਰਾਨਾ ਹਕੂਮਤ ਦੇ ਥੰਮ੍ਹ ਬਣ ਚੁੱਕੇ ਸਨ ਅਤੇ ਜਨਤਾ ਉੱਪਰ ਜ਼ਬਰ ਤੇ ਜ਼ੁਲਮ ਕਰਨ ਲਈ ਹਾਕਮਾਂ ਦੇ ਹੱਥ ਠੋਕੇ ਬਣਨ ਵਿੱਚ ਮਾਣ ਸਮਝਦੇ ਸਨ। ਫਿਰ ਵੀ ਆਮ ਲੋਕ ਇਸ ਜ਼ਬਰ ਦੀ ਪੰਜਾਲੀ ਤੋਂ ਦਿਲੋਂ ਤੰਗ ਸਨ ਅਤੇ ਇਸ ਦੇ ਕੱਟੜ ਵੈਰੀ ਸਨ।
ਪਰ ਉਹਨਾਂ ਦੇ ਕੁਦਰਤੀ ਆਗੂ, ਜਿਨ੍ਹਾਂ ਨੂੰ ਚਾਹੀਦਾ ਤਾਂ ਇਹ ਸੀ ਕਿ ਇਸ ਪੰਜਾਲੀ ਵਿੱਚੋਂ ਉਹਨਾਂ ਦੀਆਂ ਧੌਣਾਂ ਕੱਢਦੇ, ਜਾਬਰਾਂ ਦੇ ਸਾਥੀ ਬਣ ਚੁੱਕੇ ਸਨ। ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਵਿਚਾਰੇ ਆਮ ਲੋਕਾਂ ਨਾਲ ਕੀ ਵਾਪਰਦੀ ਹੋਵੇਗੀ। ਉਹ ਸਾਰੀ ਉਮਰ ਜਾਨ ਮਾਰ ਕੇ ਕੰਮ ਕਰਦੇ ਸਨ, ਮਿੱਟੀ ਨਾਲ ਮਿੱਟੀ ਹੁੰਦੇ ਸਨ, ਲਹੂ ਪਾਣੀ ਇੱਕ ਕਰਕੇ ਕਮਾਈਆਂ ਕਰਦੇ ਸਨ, ਪਰ ਫਿਰ ਵੀ ਉਹਨਾਂ ਨੂੰ ਢਿੱਡ ਭਰ ਕੇ ਖਾਣ ਨੂੰ ਨਹੀਂ ਸੀ ਮਿਲਦਾ ਤੇ ਉਹਨਾਂ ਨਾਲ ਕਰੜਾਈ ਭਰਿਆ ਸਲੂਕ ਕੀਤਾ ਜਾਂਦਾ ਸੀ। ਤਾਕਤ ਤੇ ਅਖ਼ਤਿਆਰਾਂ ਵਾਲੇ ਲੋਕ ਉਹਨਾਂ ਦੀ ਗਾੜ੍ਹੇ ਪਸੀਨੇ ਦੀ ਕਮਾਈ ਦਾ ਬਹੁਤ ਵਡੇਰਾ ਹਿੱਸਾ ਵੰਡ-ਵੰਡ ਕੇ ਲੈ ਜਾਂਦੇ ਸਨ। ਉਹ ਵਿਚਾਰੇ ਭੁੱਖੇ, ਨੰਗੇ, ਦੁਖੀ ਤੇ ਗਰੀਬ ਰਹਿ ਜਾਂਦੇ ਸਨ। ਉਹਨਾਂ ਦੇ ਸਭ ਦੇ ਭਲੇ ਵਾਲੀ ਕਾਰ ਵਿੱਚ ਜੁਟਿਆਂ ਹੋਣ ਕਰਕੇ ਹੀ ਉੱਚ ਜਾਤੀਏ ਉਹਨਾਂ ਤੋਂ ਨਫ਼ਰਤ ਕਰਦੇ ਸਨ, ਉਹਨਾਂ ਦੀ ਬੇਪਤੀ ਕਰਦੇ ਸਨ। ਗੱਲ ਕੀ, ਬ੍ਰਾਹਮਣ ਅਤੇ ਕਸ਼ੱਤਰੀ ਜਨਤਾ ਨੂੰ ਵਿੱਦਿਆ ਦੇਣ ਅਤੇ ਉਹਨਾਂ ਦੀ ਰੱਖਿਆ ਕਰਨ ਦੇ ਆਪੋ-ਆਪਣੇ ਫਰਜ਼ ਨਿਭਾਉਣੋਂ ਹਟ ਚੁੱਕੇ ਸਨ। ਮੁਸਲਮਾਨਾਂ ਦੇ ਹੱਲਿਆਂ ਨੇ ਉਹਨਾਂ ਦੇ ਹੋਸ਼ ਉਡਾ ਦਿੱਤੇ ਸਨ। ਇਸਲਾਮ ਦੇ ਵਾਧੇ ਲਈ ਜਿਹੜੀ ਮੁਹਿੰਮ ਮੁਸਲਮਾਨ ਹਾਕਮਾਂ ਨੇ ਚਲਾਈ ਸੀ, ਉਸ ਤੋਂ ਹਿੰਦੂ ਜਨਤਾ ਘਾਬਰ ਗਈ। ਸਭ ਵਿੱਚ ਆਪਣੇ ਆਪ ਨੂੰ ਬਚਾਉਣ ਦੀ ਬਿਰਤੀ ਨੇ ਜ਼ੋਰ ਪਾਇਆ ਅਤੇ ਲੋਕ ਇਸ ਗੱਲ ਲਈ ਮਜਬੂਰ ਹੋ ਗਏ ਕਿ ਭਾਵੇਂ ਕਿੰਨੀ ਵੀ ਕੀਮਤ ਉੱਤੇ ਅਤੇ ਕਿੰਨੀ ਵੀ ਕੁਰਬਾਨੀ ਕਰਕੇ ਜਾਨ ਬਚ ਸਕੇ, ਬਚਾਈ ਜਾਵੇ। ਬ੍ਰਾਹਮਣਾਂ, ਜਿਨ੍ਹਾਂ ਦਾ ਜੱਦੀ ਕੰਮ ਹਿੰਦੂ ਮੱਤ ਦੀ ਰਾਖੀ ਸੀ, ਸਭ ਜੱਦੀ ਉੱਚੀ ਪਦਵੀਆਂ ਦੇ ਮਾਲਕਾਂ ਵਾਂਗਰ ਸੁਸਤ ਅਤੇ ਮੁਰਦੇ ਹੋ ਚੁੱਕੇ ਸਨ। ਉਹਨਾਂ ਵਿੱਚ ਇਹ ਬਲ ਨਹੀਂ ਸੀ ਰਹਿ ਗਿਆ ਕਿ ਸਾਰੇ ਹਿੰਦੂਆਂ ਨੂੰ ਇੱਕ ਮੁੱਠ ਕਰਦੇ ਅਤੇ ਸਾਰੇ ਜਣਿਆਂ ਦੇ ਰਲਵੇਂ ਉੱਦਮ ਨਾਲ ਹਮਲਿਆਂ ਦੇ ਹੜ੍ਹਾਂ ਨੂੰ ਪਿਛਾਂਹ ਮੋੜਦੇ। ਜੋ ਕੰਮ, ਅਰਥਾਤ ਖੁੱਲ੍ਹੇ ਮੈਦਾਨ ਵਿੱਚ ਧਰਮ-ਹਿੱਤ ਯੁੱਧ ਈਸਵੀ ਮੱਤ ਲਈ ਚਾਰਲਸ ਮਾਰਟਲ ਤੇ ਹਰਮਿਟ ਪੀਟਰ ਨੇ ਕੀਤਾ ਸੀ, ਉਹ ਕੰਮ ਹਿੰਦੂ ਮੱਤ ਲਈ ਕਰਨ ਦਾ ਬਲ ਬ੍ਰਾਹਮਣਾਂ ਵਿੱਚ ਨਹੀਂ ਸੀ। ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਵਰਨ ਆਸ਼ਰਮ ਦੇ ਅਜਿੱਤ ਕਿਲ੍ਹੇ ਵਿੱਚ ਬੰਦ ਕਰ ਲਿਆ। ਜਿਨ੍ਹਾਂ ਨੂੰ ਖਾਸ ਹੱਕ ਪ੍ਰਾਪਤ ਸਨ, ਉਹਨਾਂ ਸਭ ਨੂੰ ਇਸ ਕਿਲ੍ਹੇ ਦੇ ਅੰਦਰ ਦਾਖ਼ਲ ਕਰ ਲਿਆ ਗਿਆ ਅਤੇ ਬਾਕੀਆਂ ਨੂੰ ਬਾਹਰ ਰਹਿਣ ਦਿੱਤਾ ਗਿਆ ਕਿ ਜਿਵੇਂ ਸਿਰ ਬਣੇ ਕੱਟਣ। ਨਤੀਜਾ ਇਹ ਹੋਇਆ ਕਿ ਉੱਚੀਆਂ ਜਾਤਾਂ ਵਾਲਿਆਂ ਦੀ ਵਧੇਰੇ ਗਿਣਤੀ ਮੁਸਲਮਾਨੀ ਲਹਿਰ ਤੋਂ ਬਚ ਗਈ, ਪਰ ਨੀਵੀਆਂ ਜਾਤੀਆਂ ਦੀ ਵਧੇਰੇ ਗਿਣਤੀ ਦੀਨ ਇਸਲਾਮ ਦੇ ਵਾਧੇ ਦੀ ਜੋਸ਼ ਭਰੀ ਮੁਹਿੰਮ ਅੱਗੇ ਠਹਿਰ ਨਾ ਸਕੀ, ਅਰਥਾਤ ਮੁਸਲਮਾਨ ਹੋ ਗਈ। ਇਸ ਤਰ੍ਹਾਂ ਇਹ ਭੈੜਾ ਚੱਕਰ ਚੱਲਦਾ ਗਿਆ। ਜਿਵੇਂ-ਜਿਵੇਂ ਹਿੰਦੂ ਮੁਸਲਮਾਨ ਬਣਦੇ ਗਏ, ਜਾਤ-ਪਾਤ ਦੇ ਨੇਮ ਕਰੜੇ ਕੀਤੇ ਗਏ ਅਤੇ ਜਿਵੇਂ-ਜਿਵੇਂ ਜਾਤ-ਪਾਤ ਦੇ ਨੇਮ ਕਰੜੇ ਹੁੰਦੇ ਗਏ, ਲੋਕੀਂ ਵਧੇਰੇ ਗਿਣਤੀ ਵਿੱਚ ਕਲਮਾ ਪੜ੍ਹਨ ਲਈ ਮਜਬੂਰ ਹੁੰਦੇ ਗਏ। ਉਸ ਵੇਲੇ ਦੇ ਉੱਚ ਜਾਤੀਏ ਹਿੰਦੂਆਂ ਦੀ ਗਿਰਾਵਟ ਦਾ ਇੱਕ ਹੋਰ ਚਿੰਨ੍ਹ ਵੀ ਸੀ। ਜਾਤ ਦੇ ਅਭਿਮਾਨ ਦੇ ਕਾਰਨ ਉਹ ਆਪਣੇ ਘਰੀਂ ਤੇ ਮੰਦਰੀਂ ਤਾਂ ਮੁਸਲਮਾਨਾਂ ਨੂੰ ਮਲੇਛ ਕਹਿੰਦੇ ਸਨ, ਅਤੇ ਉਹਨਾਂ ਤੋਂ ਭਿੱਟ ਮਨਾਉਂਦੇ ਸਨ। ਉਹਨਾਂ ਦੀ ਬੋਲੀ ਤੁਰਕੀ ਜਾਂ ਫ਼ਾਰਸੀ ਨੂੰ ਤੇ ਉਹਨਾਂ ਦੀ ਕੁਰਾਨ ਦੀ ਬੋਲੀ ਨੂੰ ਅਰਬੀ ਨੂੰ ਉਹ ਅਭਾਖਿਆ ਤੇ ਮਲੇਛ ਭਾਸ਼ਾ ਆਖਦੇ ਸਨ। ਪਰ ਬਾਹਰ ਦੇ ਜੀਵਨ ਵਿੱਚ ਉਹਨਾਂ ਮਲੇਛ ਨੂੰ ਖੁਸ਼ ਕਰਨ ਲਈ, ਉਹਨਾਂ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਹੋਣ ਦੀ ਖਾਤਰ ਉਹ ਬੜਾ ਕੁਝ ਅਜਿਹਾ ਕਰਦੇ ਸਨ, ਜਿਸ ਨੂੰ ਉਹ ਆਪਣੇ ਧਰਮ ਵੱਲੋਂ ਵਰਜਿਆ ਹੋਇਆ ਸਮਝਦੇ ਸਨ। ਉਹ ਮੁਸਲਮਾਨ ਹਾਕਮਾਂ ਜਿਹਾ ਲਿਬਾਸ ਪਹਿਨਦੇ ਸਨ, ਰਹਿਣੀ-ਬਹਿਣੀ ਵਿੱਚ ਉਹਨਾਂ ਦੀ ਨਕਲ ਕਰਦੇ ਸਨ, ਉਹਨਾਂ ਦੇ ਘਰਾਂ ਤੋਂ ਅੰਨ-ਪਦਾਰਥ ਲੈ ਕੇ ਖਾਂਦੇ ਅਤੇ ਹੋਮ ਆਦਿ ਵਿੱਚ ਤੇ ਪੁਰਾਣਾਂ ਦੀ ਪੂਜਾ ਲਈ ਵਰਤਦੇ ਸਨ। ਅਭਾਖਿਆ ਵਿਚਲਾ ਕਲਮਾ ਪੜ੍ਹ ਕੇ ਮਾਰਿਆ ਹੋਇਆ ਬੱਕਰਾ ਖਾਂਦੇ ਸਨ, ਉਹਨਾਂ ਦੀ ਬੋਲੀ ਅਪਣਾਉਂਦੇ, ਸਿੱਖਦੇ ਤੇ ਵਰਤਦੇ ਸਨ, ਉਸ ਬੋਲੀ ਦੀਆਂ ਕਿਤਾਬਾਂ ਪੜ੍ਹਦੇ ਸਨ, ਉਹਨਾਂ ਵਾਲਾ ਸੰਜਮ ਤੇ ਜੀਵਨ ਢੰਗ ਧਾਰਨ ਕਰਦੇ ਸਨ। ਗੱਲ ਕੀ, ਸਭ ਪਾਸੇ ਪਖੰਡ ਤੇ ਗਿਰਾਵਟ ਦਾ ਹੀ ਤੋਰਾ ਟਿਕਾ ਸੀ। ਦੂਜੇ ਪਾਸੇ ਹਿੰਦੂ ਮਤ ਤੇ ਦੀਨ ਇਸਲਾਮ ਦੀ ਟੱਕਰ ਨੇ ਹਿੰਦੂ ਉੱਤੇ ਵੀ ਕਾਫ਼ੀ ਅਸਰ ਕੀਤਾ ਸੀ। ਇੱਕ ਨਵੀਂ ਕੌਮ ਆਈ ਸੀ, ਜਿਹੜੀ ਕਸ਼ੱਤਰੀਆਂ ਜਿਹੀ, ਸਗੋਂ ਉਹਨਾਂ ਤੋਂ ਵਧ ਕੇ ਬਹਾਦਰ ਸੀ, ਜਿਹੜੀ ਇਹ ਨਹੀਂ ਸੀ ਮੰਨਦੀ ਕਿ ਬ੍ਰਾਹਮਣ ਖਾਸ ਪਵਿੱਤਰਤਾ ਦੇ ਮਾਲਕ ਤੇ ਸਤਿਕਾਰ ਦੇ ਲਾਇਕ ਹਨ, ਜਿਹੜੀ ਖੁੱਲ੍ਹੇ ਤੌਰ 'ਤੇ ਇਹ ਐਲਾਨ ਕਰਦੀ ਸੀ ਕਿ ਪਰਮਾਤਮਾ ਇੱਕ ਹੈ ਅਤੇ ਉਹ ਬੁੱਤ-ਪੂਜਾ ਤੋਂ ਨਫ਼ਰਤ ਕਰਦਾ ਹੈ। ਅਜਿਹੀ ਗੁਆਂਢੀ ਕੌਮ ਦਾ ਅਸਰ ਸਹਿਜੇ-ਸਹਿਜੇ ਆਮ ਜਨਤਾ ਦੇ ਮਨਾਂ ਉੱਪਰ ਹੋਣ ਲੱਗ ਪਿਆ ਤੇ ਇਸ ਦੇ ਵਿਦਵਾਨਾਂ ਨੂੰ ਵੀ ਵੇਦਾਂ ਦੇ ਸਾਦੇ ਸਿਧਾਂਤਾਂ ਵੱਲੋਂ ਮੋੜ ਲਿਆਂਦਾ, ਜਿਨ੍ਹਾਂ ਨੂੰ ਸ਼ੰਕਰਾਚਾਰਿਆ ਨੇ ਪਿਛਾਂਹ ਸੁੱਟ ਦਿੱਤਾ ਸੀ। ਇਹ ਅਮਲ ਅਵੱਸ਼ਕ ਤੌਰ 'ਤੇ ਹੌਲੀ-ਹੌਲੀ ਹੋਇਆ, ਕਿਉਂਕਿ ਵਰਨ-ਆਸ਼ਰਮ ਰਾਹੀਂ ਬੜੀ ਮਿਹਨਤ ਤੇ ਸੋਚ-ਵਿਚਾਰ ਨਾਲ ਹਰ ਇਲਾਕੇ ਅਤੇ ਹਰ ਕਬੀਲੇ ਦੇ ਦੇਵੀ-ਦੇਵਤਿਆਂ ਦੀਆਂ ਤਾਕਤਾਂ ਦਾ, ਉਹਨਾਂ ਅਖ਼ਤਿਆਰਾਂ ਅਤੇ ਅਸਰਾਂ ਦਾ ਅਸਰਾਂ ਦਾ ਸਿਲਸਿਲਾ ਮੌਕਿਆਂ ਦੀ ਲੋੜਾਂ ਦੇ ਅਨੁਕੂਲ ਘੜਿਆ ਗਿਆ ਹੋਇਆ ਸੀ ਤੇ ਸਦੀਆਂ ਦੀ ਵਰਤੋਂ-ਰਿਵਾਜ ਦਾ ਸਦਕਾ ਮਨੂ ਦਾ ਧਰਮ-ਸ਼ਾਸਤਰ ਲੋਕਾਂ ਦੇ ਖ਼ਿਆਲਾਂ ਤੇ ਉਹਨਾਂ ਦੀਆਂ ਰਸਮਾਂ ਤੇ ਆਦਤਾਂ ਨਾਲ ਗੂੜ੍ਹੀ ਤਰ੍ਹਾਂ ਰਚ-ਮਿਚ ਗਿਆ ਸੀ, ਪਰ ਫਿਰ ਵੀ ਖ਼ਮੀਰ ਦਾਖ਼ਲ ਹੋ ਚੁੱਕਿਆ ਸੀ। ਲੋਕਾਂ ਦੇ ਵਿਸ਼ਵਾਸਾਂ ਵਿੱਚ ਹਿੱਲ-ਜੁਲ ਜਿਹੀ ਮੱਚ ਗਈ। ਲੋਕਾਂ ਦਾ ਭਰੋਸਾ ਡੋਲ ਗਿਆ। ਬ੍ਰਾਹਮਣ ਉਹਨਾਂ ਨੂੰ ਜੋ ਕੁਝ ਈਸ਼ਵਰ ਤੇ ਦੇਵਤਿਆਂ ਬਾਬਤ ਦੱਸਦੇ ਸਨ, ਉਹ ਉਸ ਉੱਤੇ ਸੰਤੁਸ਼ਟ ਨਹੀਂ ਸਨ ਰਹੇ। ਇਸ ਵਧ ਰਹੀ ਤੜਥੱਲੀ ਨੂੰ ਰੋਕਣ ਅਤੇ ਠੱਲ੍ਹ ਪਾਉਣ ਦੇ ਯਤਨ ਕਈ ਹਿੰਦੂ ਉੱਚ ਹਸਤੀਆਂ ਨੇ ਕੀਤੇ ਸਨ। ਰਾਮਾਨੰਦ ਅਤੇ ਗੋਰਖ ਨੇ ਧਾਰਮਿਕ ਸਮਾਨਤਾ ਦਾ ਪ੍ਰਚਾਰ ਕੀਤਾ ਸੀ ਅਤੇ ਚੇਤਨ ਨੇ ਇਹ ਗੱਲ ਦੁਹਰਾਈ ਸੀ ਕਿ ਧਰਮ ਸਭ ਜਾਤੀਆਂ ਨੂੰ ਇੱਕ ਬਰਾਬਰ ਕਰ ਦਿੰਦਾ ਹੈ। ਕਬੀਰ ਨੇ ਬੁੱਤ-ਪੂਜਾ ਦਾ ਜ਼ਬਰਦਸਤ ਖੰਡਨ ਕੀਤਾ ਅਤੇ ਜਨਤਾ ਦੀ ਆਪਣੀ ਬੋਲੀ ਵਿੱਚ ਉਹਨਾਂ ਨੂੰ ਧਾਰਮਿਕ ਪ੍ਰੇਰਨਾ ਕੀਤੀ ਅਤੇ ਬੱਲਭ ਨੇ ਇਹ ਸਿਖਾਇਆ ਸੀ ਕਿ ਸਫਲਤਾ ਭਗਤੀ ਆਮ ਦੁਨਿਆਵੀ ਫ਼ਰਜ਼ਾਂ ਦੇ ਨਾਲ-ਨਾਲ ਕੀਤੀ ਜਾ ਸਕਦੀ ਹੈ, ਪਰ ਇਹਨਾਂ ਨੇਕ ਅਤੇ ਲਾਇਕ ਪੁਰਸ਼ਾਂ ਉੱਪਰ ਜੀਵਨ ਦੇ ਸੁਪਨ ਸਮਾਨ ਕੁਝ ਵੀ ਨਾ ਹੋਣ ਦੇ ਖ਼ਿਆਲ ਦਾ ਅਜਿਹਾ ਡੂੰਘਾ ਅਸਰ ਹੋਇਆ ਹੋਇਆ ਸੀ ਕਿ ਉਹਨਾਂ ਨੇ ਇਨਸਾਨ ਦੀ ਭਾਈਚਾਰਕ ਹਾਲਤ ਨੂੰ ਸੁਧਾਰਨ ਦੇ ਕੰਮ ਨੂੰ ਕਿਸੇ ਵਿਚਾਰ ਦੇ ਯੋਗ ਨਾ ਸਮਝਿਆ। ਉਹਨਾਂ ਦੇ ਬਹੁਤੇ ਯਤਨ ਇਸ ਗੱਲ ਵੱਲ ਸਨ ਕਿ ਲੋਕਾਂ ਨੂੰ ਬ੍ਰਾਹਮਣਾਂ ਦੇ ਜਾਲ ਵਿੱਚੋਂ ਕੱਢਿਆ ਜਾਵੇ ਅਤੇ ਬੁੱਤ-ਪੂਜਾ ਅਤੇ ਅਨੇਕ ਦੇਵੀ-ਦੇਵਤਿਆਂ ਦੇ ਜੰਜਾਲ ਤੋਂ ਸੁਰਖ਼ਰੂ ਕੀਤਾ ਜਾਵੇ। ਉਹਨਾਂ ਨੇ ਸ਼ਾਂਤ ਅਤੇ ਸੰਤੁਸ਼ਟ ਰਹਿਣ ਵਾਲੇ ਸਾਧੂਆਂ ਦੀ ਧਰਮਸ਼ੀਲ ਸੰਸਥਾਵਾਂ ਕਾਇਮ ਕੀਤੀਆਂ ਜਾਂ ਉਹ ਅਨੰਦ ਦੀ ਆਸ ਵਿੱਚ ਭਵਿੱਖ ਉੱਤੇ ਨਜ਼ਰ ਟਿਕਾਈ ਸਮਾਧੀਆਂ ਵਿੱਚ ਟਿਕ ਜਾਂਦੇ ਰਹੇ। ਉਹਨਾਂ ਨੂੰ ਇਹ ਖ਼ਿਆਲ ਕਦੇ ਆਇਆ ਹੀ ਨਾ ਕਿ ਲੋਕਾਂ ਨੂੰ ਸਭ ਭਾਈਚਾਰਕ ਅਤੇ ਧਾਰਮਿਕ ਜ਼ੰਜੀਰਾਂ ਵਗਾਹ ਮਾਰਨ ਲਈ ਅਤੇ ਸਦੀਆਂ ਤੋਂ ਆ ਰਹੀ ਹੀਣਿਆਂ ਕਰਨ ਵਾਲੀ ਮੰਦੀ ਹਾਲਤ ਵਿੱਚੋਂ ਨਿਕਲ ਕੇ ਨਵੀਂ ਆਜ਼ਾਦ ਕੌਮ ਬਣਨ ਲਈ ਪ੍ਰੇਰਿਆ ਜਾਵੇ। ਉਹਨਾਂ ਨੇ ਕੌਮਾਂ ਦੇ ਬੀਜ ਬੀਜਣ ਦੀ ਥਾਂ ਮਤਭੇਦ ਦੇ ਰੂਪਾਂ ਨੂੰ ਹੀ ਸੰਪੂਰਨਤਾ ਦਿੱਤੀ ਅਤੇ ਉਹਨਾਂ ਦੀਆਂ ਧਾਰਮਿਕ ਸੰਪਰਦਾਵਾਂ ਅੱਜ ਤੱਕ ਉਹੋ ਜਿਹੀਆਂ ਹੀ ਹਨ, ਜੈਸੀਆਂ ਉਹ ਛੱਡ ਗਏ ਸਨ। ਸਮੇਂ ਅਜਿਹੇ ਸਨ, ਦੇਸ਼ ਬਹੁਤਾ ਮੁਸਲਮਾਨਾਂ ਦੇ ਅਧੀਨ ਸੀ। ਤਕਰੀਬਨ ਸਾਰੇ ਹੀ ਹਾਕਮ ਨਿਰਦਈ, ਹਠ-ਧਰਮੀ ਅਤੇ ਵਹਿਸ਼ੀ ਜਾਬਰ ਸਨ। ਛੋਟੇ ਅਫ਼ਸਰ ਵੱਡੀਖੋਰ, ਅਨਿਆਈ ਅਤੇ ਧੱਕੇਬਾਜ਼ ਸਨ। ਗ਼ਰੀਬਾਂ ਤੇ ਕਮਜ਼ੋਰਾਂ ਵਾਸਤੇ ਹੱਕ-ਨਿਆਂ ਕੋਈ ਨਹੀਂ ਸੀ। ਹਿੰਦੂਆਂ ਨਾਲ ਵੀ ਇਨਸਾਫ਼ ਘੱਟ-ਵੱਧ ਹੀ ਹੁੰਦਾ ਸੀ। ਤਲਵਾਰ ਦੇ ਜ਼ੋਰ ਨਾਲ ਤਰ੍ਹਾਂ-ਤਰ੍ਹਾਂ ਦੀਆਂ ਤੰਗੀਆਂ, ਤਕਲੀਫ਼ਾਂ ਤੇ ਪ੍ਰੇਰਨਾਵਾਂ ਅਤੇ ਹਰ ਪ੍ਰਕਾਰ ਦੇ ਜਾਇਜ਼-ਨਾਜਾਇਜ਼ ਢੰਗਾਂ ਰਾਹੀਂ ਇਸਲਾਮ ਦਾ ਵਾਧਾ ਕੀਤਾ ਜਾਂਦਾ ਸੀ। ਹਿੰਦੂਆਂ ਦੇ ਮੰਦਰ ਢਾਹ ਕੇ ਮਸੀਤਾਂ ਬਣਾਈਆਂ ਜਾ ਰਹੀਆਂ ਸਨ। ਨਵੇਂ ਮੰਦਰ ਬਣਾਉਣ, ਧਾਰਮਿਕ ਤਿਉਹਾਰ ਮਨਾਉਣ ਤੇ ਤੀਰਥ ਯਾਤਰਾ ਕਰਨ ਦੀ ਮਨਾਹੀ ਸੀ। ਹੋਰ ਸਾਰੇ ਸੂਬਿਆਂ ਨਾਲੋਂ ਪੰਜਾਬ ਦੀ ਹਾਲਤ ਵਧੇਰੇ ਖ਼ਰਾਬ ਸੀ। ਇਹ ਸੂਬਾ ਸਭ ਤੋਂ ਪਹਿਲਾਂ ਫ਼ਤਿਹ ਹੋਇਆ ਸੀ। ਇਹ ਦੋ ਜ਼ਬਰਦਸਤ ਮੁਸਲਮਾਨੀ ਰਾਜਧਾਨੀਆਂ ਦਿੱਲੀ ਤੇ ਕਾਬੁਲ ਦੇ ਵਿਚਕਾਰ ਸੀ। ਇੱਥੇ ਮੁਸਲਮਾਨੀ ਰਾਜ ਹੋਰ ਸਭ ਥਾਵਾਂ ਨਾਲੋਂ ਵਧੇਰੇ ਪੱਕੀ ਤਰ੍ਹਾਂ ਕਾਇਮ ਹੋ ਚੁੱਕਿਆ ਸੀ। ਇਸਲਾਮ ਦੀ ਤਰੱਕੀ ਦੀ ਲਹਿਰ ਨੇ ਇੱਥੇ ਸਭ ਥਾਵਾਂ ਨਾਲੋਂ ਵਧੇਰੇ ਠਾਠਾਂ ਮਾਰੀਆਂ ਸਨ ਅਤੇ ਇਸ ਸੂਬੇ ਵਿੱਚ ਸਭ ਤੋਂ ਵਧੇਰੇ ਨਵੇਂ ਮੁਸਲਮਾਨ ਬਣੇ ਸਨ। ਹਿੰਦੂ ਜਾਤੀ ਦੀ ਮਹਾਨਤਾ ਤੇ ਵਡਿਆਈ ਦੀਆਂ ਸਭ ਨਿਸ਼ਾਨੀਆਂ ਮਲੀਆਮੇਟ ਹੋ ਚੁੱਕੀਆਂ ਸਨ। ਉਹ ਲੋਕ ਅਜਿਹਾ ਲਗਭਗ ਸਭ ਕੁਝ ਹੀ ਗਵਾ ਬੈਠੇ ਸਨ, ਜੋ ਜੀਵਨ ਨੂੰ ਸਨਮਾਨ ਤੇ ਗੌਰਵ ਦਿੰਦਾ ਹੈ ਅਤੇ ਧਰਮ ਨੂੰ ਵਹਿਮ ਅਤੇ ਪਖੰਡ ਤੋਂ ਨਿਖੇੜਦਾ ਹੈ। ਜਿਨ੍ਹਾਂ ਲੋਕਾਂ ਨੂੰ ਅਜਿਹੀ ਬੇਪਤੀ ਅਤੇ ਗੁਲਾਮਪੁਣੇ ਦਾ ਜੀਵਨ ਪਸੰਦ ਨਹੀਂ ਸੀ ਤੇ ਜਿਨ੍ਹਾਂ ਦੀ ਰੁਚੀ ਧਰਮ ਵੱਲ ਸੀ, ਉਹ ਤੰਗੀਆਂ, ਜ਼ੁਲਮ ਤੇ ਮੌਤ ਤੋਂ ਬਚਣ ਦੀ ਖਾਤਰ ਜੰਗਲਾਂ ਤੇ ਰੇਤਲੇ ਥਲਾਂ ਦੀ ਇਕਾਂਤ ਵਿੱਚ ਜਾ ਬਿਰਾਜੇ ਅਤੇ ਉੱਥੇ ਮਨ-ਚਿੱਤ ਲਾ ਕੇ ਸੱਚ ਦੀ ਖੋਜ-ਭਾਲ ਵਿੱਚ ਲੱਗ ਪਏ।
ਇਸ ਤਰ੍ਹਾਂ ਰਾਜਸੀ ਪਦਵੀ ਅਤੇ ਭਾਈਚਾਰਕ ਤੇ ਧਾਰਮਿਕ ਹੱਕਾਂ ਦੇ ਪੱਖ ਤੋਂ ਹਿੰਦੂਆਂ ਦੀ ਹਾਲਤ ਬਹੁਤ ਹੀ ਭੈੜੀ ਸੀ। ਉਹਨਾਂ ਦੇ ਤਾਕਤਵਰ ਮੁਸਲਮਾਨ ਗੁਆਂਢੀਆਂ ਨਾਲ ਉਹਨਾਂ ਦੇ ਸੰਬੰਧ ਚੰਗੇ ਜਾਂ ਖੁਸ਼ੀਜਨਕ ਨਹੀਂ ਸਨ। ਲਤੀਫ਼ ਦੇ ਕਥਨ ਅਨੁਸਾਰ ਉਸ ਸਮੇਂ ਹਿੰਦੂਆਂ ਅਤੇ ਮੁਸਲਮਾਨਾਂ ਵਿਚਕਾਰ ਬਹੁਤ ਈਰਖਾ ਅਤੇ ਨਫ਼ਰਤ ਮੌਜੂਦ ਸੀ। ਹਿੰਦੂ ਲੋਕ ਆਪੋ ਵਿੱਚ ਵੀ ਇਕਮੁੱਠ ਜਾਂ ਅਮਨ-ਸਹਿਤ ਨਹੀਂ ਸਨ। ਜਿਹੜੇ ਲੋਕ ਇੱਜ਼ਤ ਤੇ ਆਜ਼ਾਦੀ ਅਜਿਹੀਆਂ ਬਹੁਮੁੱਲੀਆਂ ਵਸਤੂਆਂ ਕੁਰਬਾਨ ਕਰਕੇ ਕੁਝ ਰਾਜਸੀ ਤਾਕਤ ਤੇ ਪਦਵੀ ਕਾਇਮ ਰੱਖ ਸਕੇ ਸਨ, ਉਹਨਾਂ ਦੇ ਆਪੋ ਵਿੱਚ ਦੇ ਸ਼ਰੀਕੇ ਤੋਂ ਇਲਾਵਾ ਜਾਤ-ਪਾਤ ਦਾ ਕਲੰਕਿਤ ਸਿਲਸਿਲਾ ਵੀ ਜਨਤਾ ਨੂੰ ਵਿਰੋਧੀ ਧੜਿਆਂ ਵਿੱਚ ਵੰਡ ਚੁੱਕਿਆ ਸੀ ਅਤੇ ਇਸਨੇ ਜਨਤਾ ਦੇ ਬਹੁਤ ਵੱਡੇ ਹਿੱਸੇ ਨੂੰ ਅੱਤ ਦੀ ਦਰਜੇ ਦੀ ਘਿਰਣਾਯੋਗ ਤੇ ਨੀਵੀਂ ਹਾਲਤ ਵਿੱਚ ਧੱਕ ਛੱਡਿਆ ਸੀ। ਇਸ ਕਰਕੇ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਕਿ ਨੀਵੀਆਂ ਜਾਤਾਂ ਦੇ ਬਹੁਤ ਸਾਰੇ ਲੋਕਾਂ ਨੇ ਉੱਚ ਜਾਤੀਏ ਹਿੰਦੂਆਂ ਦੀ ਨਫ਼ਰਤ ਤੇ ਮੁਸਲਮਾਨਾਂ ਦੇ ਜ਼ਬਰ ਦੀ ਦੁਪਾਸੜ ਮਾਰ ਖਾਣ ਨਾਲੋਂ ਮੁਸਲਮਾਨ ਜਾਬਰਾਂ ਵਿੱਚ ਸ਼ਾਮਿਲ ਹੋਣਾ ਚੰਗਾ ਸਮਝਿਆ। ਸੱਚੀ ਗੱਲ ਤਾਂ ਇਹ ਹੈ ਕਿ ਨਵੇਂ ਬਣੇ ਮੁਸਲਮਾਨ ਪੁਰਾਣਿਆਂ ਨਾਲੋਂ ਵਧੇਰੇ ਕੱਟੜ ਤੇ ਈਰਖਾ ਭਰੇ ਸਨ। ਹਿੰਦੂਆਂ ਦੇ ਕੁਦਰਤੀ ਆਗੂ ਮੁਸਲਮਾਨ ਜਾਬਰਾਂ ਨਾਲ ਰਲ ਚੁੱਕੇ ਸਨ। ਬ੍ਰਾਹਮਣ ਲੋਕ, ਜਿਹੜੇ ਕਿ ਧਰਮ ਅਤੇ ਧਰਮ-ਵਿੱਦਿਆ ਦੇ ਰਾਖੇ ਤੇ ਪ੍ਰਚਾਰਕ ਸਨ, ਗਿਰ ਚੁੱਕੇ ਸਨ ਤੇ ਉਹਨਾਂ ਨੇ ਧਰਮ ਨੂੰ ਮਖੌਲਬਾਜ਼ੀ ਬਣਾ ਘੱਤਿਆ ਸੀ। ਜ਼ਾਹਰਾਂ, ਰਸਮਾਂ ਤੇ ਚਿੰਨ੍ਹਾਂ ਨੂੰ ਹੀ ਧਰਮ ਸਮਝਿਆ ਜਾਂਦਾ ਸੀ। ਸਭਨੀਂ ਪਾਸੇ ਗਿਰਾਵਟ ਹੀ ਗਿਰਾਵਟ ਸੀ। ਆਮ ਜਨਤਾ ਮੰਦ ਕਰਮਾਂ, ਅਗਿਆਨਤਾ ਤੇ ਵਹਿਮਾਂ-ਭਰਮਾਂ ਵਿੱਚ ਡੂੰਘੀ ਖੁੱਭੀ ਹੋਈ ਸੀ ਅਤੇ ਉਸ ਉੱਪਰ ਕਈ ਤਰ੍ਹਾਂ ਦੇ ਧੱਕੇ ਤੇ ਉਪੱਦਰ ਹੁੰਦੇ ਸਨ। ਇਸਲਾਮ ਤੇ ਹਿੰਦੂ ਮਤ ਦੇ ਟਾਕਰੇ ਨੇ ਆਮ ਹਿੰਦੂਆਂ ਤੇ ਮੁਸਲਮਾਨਾਂ ਦੇ ਧਾਰਮਿਕ ਵਿਸ਼ਵਾਸਾਂ ਨੂੰ ਹਿਲਾ ਦਿੱਤਾ ਸੀ। ਮੁੱਲਾ ਤੇ ਕਾਜ਼ੀ ਧਰਮ ਤੋਂ ਓਨੇ ਹੀ ਸੱਖਣੇ ਸਨ, ਜਿੰਨੇ ਬ੍ਰਾਹਮਣ, ਇਸ ਕਰਕੇ ਉਸ ਵੇਲੇ ਦੇ ਪ੍ਰਚਲਿਤ ਧਰਮਾਂ ਤੋਂ ਅੱਕੇ ਹੋਏ ਸਨ। ਇਸ ਹਾਲਤ ਨੂੰ ਸੁਧਾਰਨ ਦੇ ਜਿਹੜੇ ਥੋੜ੍ਹੇ-ਬਹੁਤ ਯਤਨ ਕੀਤੇ ਵੀ ਗਏ ਸਨ, ਉਹ ਬਹੁਤ ਕਾਮਯਾਬ ਨਹੀਂ ਸਨ ਹੋਏ। ਨਾਲੇ ਕੋਈ ਧਾਰਮਿਕ ਆਗੂ ਆਪਣੇ ਪੰਜਾਬ ਵਿੱਚ ਨਹੀਂ ਸੀ ਉੱਠਿਆ, ਜਿੱਥੋਂ ਦੀ ਹਾਲਤ ਸਭ ਥਾਵਾਂ ਨਾਲੋਂ ਭੈੜੀ ਸੀ ਅਤੇ ਜਿੱਥੇ ਸੁਧਾਰ ਦੀ ਲੋੜ ਹੋਰਨਾਂ ਥਾਵਾਂ ਨਾਲੋਂ ਵਧੇਰੇ ਤੇਜ਼ ਤੇ ਤਤਕਾਲੀ ਸੀ। ਮੁੱਢ ਕਦੀਮਾਂ ਤੋਂ ਆਮ ਕੌਮਾਂ ਵਿੱਚ ਇਹ ਯਕੀਨ ਪ੍ਰਚਲਿਤ ਹੈ ਕਿ ਵੱਡੇ-ਵੱਡੇ ਆਗੂ ਅਤੇ ਸਿੱਖਿਆ-ਦਾਤੇ, ਨਵੇਂ ਸਿਲਸਿਲਿਆਂ ਦੀ ਨੀਂਹ ਰੱਖਣ ਵਾਲੇ ਮਹਾਂਪੁਰਸ਼ ਆਮ ਤੌਰ 'ਤੇ ਭਾਈਚਾਰਕ ਅਤੇ ਰਾਜਸੀ ਭੈੜੀ ਦਸ਼ਾ ਅਤੇ ਧਾਰਮਿਕ ਹਨੇਰਗਰਦੀ ਦੇ ਸਮੇਂ ਪੈਦਾ ਹੋਇਆ ਕਰਦੇ ਹਨ। ਠੀਕ ਹੀ ਦੁਨੀਆ ਦੇ ਵੱਡੇ-ਵੱਡੇ ਸਭ ਧਰਮਾਂ ਦਾ ਜਨਮ ਬਹੁਤ ਹੀ ਭੈੜੇ ਤੇ ਹਨੇਰੇ ਭਰੇ ਸਮਿਆਂ ਵਿੱਚ ਹੋਇਆ। ਹਿੰਦੀ ਲੋਕਾਂ ਨੂੰ ਸ੍ਰੀ ਕ੍ਰਿਸ਼ਨ ਜੀ ਕਈ ਸਦੀਆਂ ਪਹਿਲਾਂ ਨਿਸ਼ਚਾ ਦੇ ਚੁੱਕੇ ਸਨ।
ਜਦ ਧਰਮ ਵਿੱਚ ਗਿਲਾਨੀ ਤੇ ਗਿਰਾਵਟ ਆ ਜਾਵੇ ਅਤੇ ਅਧਰਮ ਦੀ ਚੜ੍ਹ ਮੱਚ ਜਾਵੇ, ਤਦ ਮੈਂ ਆਪ ਪ੍ਰਗਟ ਹੁੰਦਾ ਹਾਂ। ਸੰਤਾਂ-ਸਾਧਾਂ ਦੀ ਰੱਖਿਆ ਕਰਨ, ਦੂਤਾਂ-ਦੁਸ਼ਟਾਂ ਦਾ ਨਾਸ਼ ਕਰਨ ਅਤੇ ਸੱਚੇ ਧਰਮ ਨੂੰ ਵਧਾਉਣ ਦੀ ਖਾਤਰ ਮੈਂ ਜੁਗ-ਜੁਗ ਵਿੱਚ ਅਵਤਾਰ ਧਾਰਦਾ ਹਾਂ। ਇਸ ਲਈ ਆਮ ਜਨਤਾ ਦੇ ਦਿਲਾਂ ਵਿੱਚ ਇਹ ਰਵਾਇਤ ਪੱਕੇ ਵਿਸ਼ਵਾਸ ਦੀ ਸ਼ਕਲ ਧਾਰਨ ਕਰ ਰਹੀ ਸੀ ਕਿ ਝਖਦੇ ਹੀ ਅਜਿਹਾ ਕੋਈ ਸੂਰਮਾ ਆਜ਼ਾਦੀ-ਦਾਤਾ ਉੱਠੇਗਾ, ਜਿਹੜਾ ਲਿਤਾੜੇ ਜਾ ਰਹੇ ਮੰਦਭਾਗੇ ਲੋਕਾਂ ਨੂੰ ਵੈਰੀਆਂ ਤੋਂ ਛੁਡਵਾਏਗਾ ਅਤੇ ਜਾਬਰਾਂ-ਜਬਰਾਣਿਆਂ ਨੂੰ ਸਿੱਧੇ ਰਾਹ ਪਾਵੇਗਾ। ਇਹ ਵੀ ਖ਼ਿਆਲ ਕੀਤਾ ਜਾਂਦਾ ਸੀ ਕਿ ਭਵਿੱਖਤ ਪੁਰਾਣ ਵਿੱਚ ਕੀਤੇ ਗਏ ਇਕਰਾਰ ਪੂਰੇ ਹੋਣ ਦਾ ਸਮਾਂ ਆ ਰਿਹਾ ਹੈ। ਇਹ ਰਵਾਇਤ ਅਤੇ ਵਿਸ਼ਵਾਸ ਸੱਚ ਨਿਕਲੇ। ਪੰਜਾਬ ਵਿੱਚ ਹੀ ਜਿੱਥੇ ਜ਼ੁਲਮਾਂ ਤੇ ਅੱਤਿਆਚਾਰਾਂ ਦਾ ਦਬਾਅ ਸਭ ਤੋਂ ਵਧੇਰੇ ਸੀ, ਜਿੱਥੇ ਮੁਸਲਮਾਨ ਹਾਕਮਾਂ ਦਾ ਪੰਜਾ ਸਭ ਤੋਂ ਘੁੱਟਵਾਂ ਤੇ ਕਰੜਾ ਸੀ, ਜਿੱਥੇ ਅਗਿਆਨਤਾ ਤੇ ਪਾਪ ਦਾ ਹਨੇਰਾ ਸਭ ਤੋਂ ਗਾੜ੍ਹਾ ਸੀ ਤੇ ਜਿੱਥੇ ਜਨਤਾ ਦੀ, ਖ਼ਾਸ ਕਰਕੇ ਹਿੰਦੂਆਂ ਦੀ ਹਾਲਤ ਸਭ ਤੋਂ ਭੈੜੀ ਤੇ ਖੇਦਜਨਕ ਸੀ, ਅਜਿਹੇ ਮਹਾਨ ਵਿਅਕਤੀ ਨੇ ਜਨਮ ਲਿਆ, ਜਿਸ ਨੇ ਹੈਰਾਨ ਕਰਨ ਵਾਲੇ ਕੰਮ ਕਰਨੇ ਸਨ ਅਤੇ ਉਸ ਸਮੇਂ ਦੀ ਪ੍ਰਚੱਲਤ ਹਾਲਤ ਵਿੱਚ ਇੱਕ ਅਮਨ ਭਰਿਆ ਤੇ ਦੂਰ ਤੀਕ ਅਸਰ ਕਰਨ ਵਾਲਾ ਇਨਕਲਾਬ ਚਾਲੂ ਕਰਨਾ ਸੀ, ਜਿਸ ਨੇ ਆਪਣੇ ਮਨੁੱਖ ਭਰਾਵਾਂ ਨੂੰ ਹਰ ਪ੍ਰਕਾਰ ਦੇ ਸਮਾਜਿਕ ਤੇ ਧਾਰਮਿਕ ਬੰਧਨਾਂ ਨੂੰ ਵਗਾਹ ਮਾਰਨ ਲਈ ਅਤੇ ਯੁੱਗਾਂ ਦੀ ਭ੍ਰਿਸ਼ਟਤਾ ਤੋਂ ਸੁਰਖ਼ਰੂ ਹੋ ਕੇ ਇੱਕ ਨਵੀਂ ਕੌਮ ਦੇ ਰੂਪ ਵਿੱਚ ਉੱਠਣ ਲਈ ਲਲਕਾਰਨਾ ਸੀ, ਜਿਸ ਨੇ ਮਨੁੱਖ ਜਾਤੀ ਨੂੰ ਪਿਆਰ, ਆਜ਼ਾਦੀ, ਭਰੱਪਣ ਤੇ ਬਰਾਬਰੀ ਦਾ ਸੰਦੇਸ਼ ਦੇਣਾ ਸੀ ਅਤੇ ਇਸਤਰੀ ਤੇ ਮਰਦ, ਰਾਜੇ ਤੇ ਭਿਖਾਰੀ, ਉੱਚ ਜਾਤੀਏ ਤੇ ਨੀਚ ਜਾਤੀਏ ਸਭ ਨੂੰ ਸਮਾਜਿਕ ਤੇ ਅਧਿਆਤਮਕ ਬਰਾਬਰੀ 'ਤੇ ਰੱਖਣਾ ਸੀ, ਜਿਸ ਨੇ ਇੱਕ ਪਵਿੱਤਰ ਸੰਪਰਦਾ, ਰੱਬ ਦਾ ਭੈ ਰੱਖਣ ਵਾਲੇ ਲੋਕ-ਰਾਜਿਆਂ ਦੀ ਬਰਾਦਰੀ ਕਾਇਮ ਕਰਨੀ ਸੀ, ਜਿਸ ਵਿੱਚ ਨੀਵੇਂ ਤੋਂ ਨੀਵਾਂ ਜਾਤ ਤੇ ਧਰਮ ਵਿੱਚ, ਰਾਜਸੀ ਹੱਕਾਂ ਵਿੱਚ ਤੇ ਧਾਰਮਿਕ ਆਸਾਂ ਵਿੱਚ ਉੱਚੇ ਤੋਂ ਉੱਚੇ ਦੇ ਬਰਾਬਰ ਹੋਣਾ ਸੀ, ਜਿਸ ਨੇ ਬਾਹਰਲੇ ਰੂਪਾਂ ਤੇ ਵਿਅਰਥ ਰਸਮਾਂ-ਰੀਤਾਂ ਦੇ ਧਰਮ ਨਾਲੋਂ ਵੱਖਰੇ ਹਿਰਦੇ ਦੇ ਧਰਮ ਦਾ ਪ੍ਰਚਾਰ ਕਰਨਾ ਸੀ, ਜਿਸ ਨੇ ਪਿਆਰ ਤੇ ਭਗਤੀ ਉੱਤੇ ਜ਼ੋਰ ਦੇਣਾ ਤੇ ਇਹ ਉਪਦੇਸ਼ ਦੇਣਾ ਸੀ ਕਿ ਜੋ ਕੁਝ ਇਨਸਾਨ ਬੀਜਦਾ ਹੈ, ਉਹੋ ਕੁਝ ਹੀ ਵੱਢਦਾ ਹੈ। ਜਿਸ ਨੇ ਖ਼ੁਦਗਰਜ਼ੀ, ਲੋਭ, ਲਾਲਚ ਤੇ ਦੁਨਿਆਵੀ ਜੀਵਨ ਦੀਆਂ ਢਾਹੀਆਂ ਨੂੰ ਨਿੰਦਣਾ ਸੀ, ਪਰ ਜਿਸ ਨੇ ਨਾਲ ਹੀ ਇਹ ਵੀ ਵਿਖਾਉਣਾ ਸੀ ਕਿ ਉੱਚੀ ਤੋਂ ਉੱਚੀ ਦੁਨਿਆਵੀ ਤਾਂਘ ਦਾ ਪਵਿੱਤਰ ਤੋਂ ਪਵਿੱਤਰ ਤੇ ਵੱਧ ਤੋਂ ਵੱਧ ਭਗਤੀ ਵਾਲੇ ਜੀਵਨ ਨਾਲ ਅਮਿੱਟਵਾਂ ਵਿਰੋਧ ਨਹੀਂ। ਜਿਸ ਨੇ ਸਭ ਦੁਨਿਆਵੀ ਕਾਰਾਂ-ਵਿਹਾਰਾਂ ਉੱਤੇ ਆਪਣੀ ਪ੍ਰਵਾਨਗੀ ਤੇ ਪ੍ਰਸੰਨਤਾ ਦੀ ਮੋਹਰ ਲਾਉਣੀ ਤੇ ਸ਼ਰਤ ਕੇਵਲ ਰੱਖਣੀ ਸੀ ਕਿ ਇਹਨਾਂ ਕਾਰਾਂ-ਵਿਹਾਰਾਂ ਵਿੱਚ ਜੁਟ ਕੇ ਸੱਚ ਤੇ ਧਰਮ ਨੂੰ ਨਾ ਤਿਆਗਿਆ ਜਾਵੇ। ਜਿਸ ਉਹਨਾਂ ਸਭ ਦੇ ਰਵੱਈਏ ਨੂੰ ਨਿੰਦਣਾ ਤੇ ਖੰਡਣਾ ਸੀ, ਜਿਹੜੇ ਜੀਵਨ ਸੰਗਰਾਮ ਤੋਂ ਡਰ ਕੇ ਆਤਮਿਕ ਉੱਨਤੀ ਕਰਨ ਦਾ ਬਹਾਨਾ ਲਾ ਕੇ ਸੰਸਾਰੀ ਜੀਵਨ ਦਾ ਤਿਆਗ ਕਰ ਦਿੰਦੇ ਸਨ ਤੇ ਲਹੂ-ਚੂਸ ਜੀਵਾਂ ਵਾਂਗਰ ਹੋਰਨਾਂ ਦੀ ਕਮਾਈ ਉੱਪਰ ਜਿਉਂਦੇ ਸਨ।
ਜਿਸ ਨੇ ਇਹ ਪ੍ਰਚਾਰ ਕਰਨਾ ਸੀ ਕਿ ਸੱਚ ਉਰੇ ਸਭ ਕੋ ਉਪਰ ਸੱਚ ਆਚਾਰ। ਜਿਸ ਨੇ ਆਪਣੇ ਦੇਸ਼ ਭਰਾਵਾਂ ਨੂੰ ਨਿਰਾਸ਼ਤਾ ਤੇ ਅਖ਼ਲਾਕੀ ਗਿਰਾਵਟ ਦੇ ਉਸ ਡੂੰਘੇ ਟੋਏ ਵਿੱਚੋਂ ਖਿੱਚ ਕੇ ਬਾਹਰ ਕੱਢਣਾ ਸੀ, ਜਿਸ ਵਿੱਚ ਉਹ ਡਿੱਗ ਪਏ ਸਨ, ਤੇ ਉਹਨਾਂ ਦੀ ਅਖ਼ਲਾਕੀ ਤੇ ਆਤਮਿਕ ਰੁਚੀ ਨੂੰ ਸੁਧਾਰਨਾ ਸੀ। ਜਿਸ ਨੇ ਉਹਨਾਂ ਵਿੱਚ ਨਵੀਆਂ ਆਸਾਂ ਤੇ ਤਾਂਘਾਂ ਭਰਨੀਆਂ ਸਨ, ਉਹਨਾਂ ਵਿੱਚ ਪਹਿਲਾਂ ਕਦੇ ਮਹਿਸੂਸ ਨਾ ਕੀਤੇ ਗਏ ਕੌਮੀਅਤ ਦੇ ਭਾਵ ਜਗਾਉਣੇ ਸਨ ਤੇ ਸਭ ਬੰਧਨਾਂ ਜ਼ੰਜੀਰਾਂ ਤੋਂ ਖੁੱਲ੍ਹ ਪ੍ਰਾਪਤ ਕਰਨ ਦੇ ਰਾਹੇ ਤੋਰਨਾ ਸੀ। ਜਿਸ ਨੇ ਨਤੀਜਿਆਂ ਦੀ ਪਰਵਾਹ ਨਾ ਕਰਦੇ ਹੋਏ ਅਨਿਆਂ, ਜ਼ੁਲਮ ਤੇ ਧੱਕੇਸ਼ਾਹੀ ਵਿਰੁੱਧ ਆਵਾਜ਼ ਉਠਾਉਣੀ ਸੀ। ਜਿਸ ਨੇ ਹਾਕਮਾਂ ਨੂੰ ਸ਼ੀਂਹ ਤੇ ਕਸਾਈ ਅਤੇ ਉਹਨਾਂ ਦੇ ਕਰਮਚਾਰੀਆਂ ਨੂੰ ਕੁੱਤੇ ਬਿਆਨ ਕਰਨਾ ਸੀ। ਜਿਸ ਨੇ ਉਸ ਤਲਵਾਰ ਵਾਸਤੇ ਫ਼ੌਲਾਦ ਦੇਣੀ ਸੀ, ਜਿਸ ਨਾਲ ਬਦੀ ਕਮਾਉਣ ਵਾਲਿਆਂ ਤੇ ਜ਼ਾਲਮਾਂ ਨੂੰ ਮਾਰਿਆ ਮੁਕਾਇਆ ਜਾਣਾ ਸੀ। ਜਿਸ ਨੇ ਉਹ ਚੌੜੀਆਂ ਨੀਹਾਂ ਰੱਖਣੀਆਂ ਸਨ, ਜਿਨ੍ਹਾਂ ਦਾ ਸਦਕਾ ਉਸ ਦੇ ਜਾਨਸ਼ੀਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੇਸ਼ ਭਰਾਵਾਂ ਦੇ ਮਨਾਂ ਵਿੱਚ ਨਵੀਂ ਕੌਮੀਅਤ ਦੀ ਰੂਹ ਫੂਕਣੀ ਸੀ ਅਤੇ ਅਜਿਹੇ ਸੰਤ ਸੂਰਮਿਆਂ ਦੀ ਕੌਮ ਦਾ ਬੀਅ ਬੀਜਣਾ ਸੀ, ਜਿਨ੍ਹਾਂ ਨੇ ਜ਼ਾਲਮਾਂ ਦੇ ਹੱਥੋਂ ਤਲਵਾਰਾਂ ਖੋਹਣੀ ਸੀ ਤੇ ਉਹਨਾਂ ਵਿੱਚੋਂ ਉਹ ਕਦੂਰਤ ਕੱਢਣੀ ਸੀ, ਜਿਸ ਨਾਲ ਉਹਨਾਂ ਜਰਵਾਣਿਆਂ ਦੇ ਦਿਲ ਭਰੇ ਹੋਏ ਸਨ ਤੇ ਜਿਸ ਕਾਰਨ ਉਹਨਾਂ ਦੀਆਂ ਆਤਮਾਵਾਂ ਵਹਿਸ਼ੀਆਂ ਜਿਹੀਆਂ ਬਣ ਚੁੱਕੀਆਂ ਸਨ। ਜਿਸ ਨੇ ਦੂਰ-ਦੂਰ ਤੱਕ ਅਜਿਹੇ ਸਿਧਾਂਤ ਦਾ ਪ੍ਰਚਾਰ ਕਰਨਾ ਸੀ, ਜਿਸ ਨੇ ਜਨਤਾ ਦੇ ਸਭ ਫ਼ਿਰਕਿਆਂ ਨੂੰ ਸੀਮਿੰਟ ਵਾਂਗ ਜੋੜਨਾ ਤੇ ਉਹਨਾਂ ਨੂੰ ਹਮਦਰਦੀ, ਪਰਸਪਰ ਪਿਆਰ ਤੇ ਸਤਿਕਾਰ ਦੇ ਅਣਟੁੱਟਣੇ ਰੱਸਿਆਂ ਨਾਲ ਇਕੱਠਾ ਗੱਠਣਾ ਬੰਨ੍ਹਣਾ ਸੀ। ਉਹ ਮਹਾਨ ਵਿਅਕਤੀ ਸਨ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਸਿੱਖ ਧਰਮ ਚਾਲੂ ਕੀਤਾ ਤੇ ਸਿੱਖ ਕੌਮ ਦੀ ਨੀਂਹ ਰੱਖੀ।